ਸਤਿ ਸ਼੍ਰੀ ਅਕਾਲ ਜੀ, ਮੈਂ ਹਰਦੀਪ ਜਟਾਣਾ, ਮਲਵਈ ਸਟੋਰ ਖਿਆਲਾ ਕਲਾਂ ਤੋਂ। ਤੇ ਅੱਜ ਤਿਆਰ ਕੀਤੀਆਂ ਨੇ ਅਸੀਂ ਅਲਸੀ ਵਾਲੀਆਂ ਪਿੰਨੀਆਂ, ਬਹੁਤ ਗੁਣਕਾਰੀ, ਸਰਦੀ ਦੇ ਵਿੱਚ ਬਹੁਤ ਹੀ ਵਿਸ਼ੇਸ਼ ਖਾਣ ਪੀਣ ਦਾ ਸਮਾਨ, ਤੋਹਫਾ, ਨਾਲ ਤਿਲਾਂ ਦੇ ਮਰੂੰਡੇ। ਕਦੇ-ਕਦੇ ਮੇਰੇ ਕੋਲ ਇੱਕ ਸ਼ਿਕਾਇਤ ਆਉਂਦੀ ਸੀ ਵੀ ਯਾਰ ਪੇਟ ਦੀਆਂ ਬੜੀਆਂ ਸਮੱਸਿਆਵਾਂ ਨੇ ਪੰਜਾਬ 'ਚ, ਪਤਾ ਨਹੀਂ ਕਿਉਂ, ਪਤਾ ਨਹੀਂ ਪੰਜਾਬੀਆਂ ਨੇ ਬੈਠਣਾ ਉੱਠਣਾ ਜਾਂ ਕਿਰਤ ਛੱਡਤੀ। ਤਾਂ ਫਿਰ ਮੇਰੇ ਇੱਕ ਮਿੱਤਰ ਨੇ ਵੈਦ, ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕੀ ਕਰੀਏ? ਉਹ ਕਹਿੰਦੇ ਜੀ ਤੁਸੀਂ ਗੁੜ ਤਾਂ ਵੈਸੀ ਔਸ਼ਧੀ ਹੈ, ਇਸ ਤਰ੍ਹਾਂ ਦੀ ਦਵਾਈ ਹੈ ਜਿਹਨੂੰ ਖਾਓ ਤੇ ਬਸ ਬੱਲੇ ਬੱਲੇ। ਤੇ ਫਿਰ ਉਹਨਾਂ ਨੇ ਸਾਨੂੰ ਮੈਡੀਕੇਟਡ ਗੁੜ ਹੈ ਜਿਹੜਾ, ਉਹਦੇ ਵਾਸਤੇ ਬਾਰਾਂ ਕੁ ਚੀਜ਼ਾਂ, ਜੜੀ ਬੂਟੀਆਂ, ਗੁਣਕਾਰੀ ਜੜੀ ਬੂਟੀਆਂ ਦਿੱਤੀਆਂ। ਅਸੀਂ ਮੈਡੀਕੇਟਡ ਗੁੜ ਤਿਆਰ ਕੀਤਾ ਤੇ ਨਾਲ ਕੀਤਾ ਅਸੀਂ ਤ੍ਰਿਫਲਾ ਗੁੜ, ਜਿਹੜਾ ਪੰਜਾਬ ਦੇ ਵਿੱਚ ਪਿਛਲੇ ਵਾਰ ਹਰ ਇੱਕ ਕੋਨੇ 'ਚ ਗਿਆ ਪੰਜਾਬ ਦੇ ਵਿੱਚ। ਇਹ ਕਬਜ਼ ਲਈ ਰਾਮਬਾਣ ਹੈ ਇਹ। ਤੇ ਨਾਲ ਅਸੀਂ ਆਵਲਾ ਤਿਆਰ ਕੀਤਾ। ਜਿਹੜਾ ਮੈਡੀਕੇਟਡ ਗੁੜ ਹੈ, ਇਹ ਬਦਹਜ਼ਮੀ, ਯੂਰਿਕ ਐਸਿਡ, ਤੇਜ਼ਾਬ, ਪੇਟ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ ਇਹਦੇ ਵਿੱਚ। ਤੇ ਬਾਕੀ ਜਿਹੜੀ ਰਹਿੰਦੀ ਕਸਰ ਹੈ, ਉਹ ਸਾਡਾ ਤ੍ਰਿਫਲਾ ਗੁੜ ਕੱਢ ਦਿੰਦਾ ਹੈ। ਜਦੋਂ ਵੀ ਤੁਹਾਨੂੰ ਸਮਾਂ ਲੱਗੇ, ਮਾਨਸਾ ਤੋਂ ਪਟਿਆਲਾ ਜਾਂਦਿਆਂ ਨੂੰ, ਮਾਨਸਾ ਤੋਂ ਅੱਠ ਕਿਲੋਮੀਟਰ ਤੇ ਕੈਂਚੀਆਂ ਤੋਂ ਢਾਈ ਕਿਲੋਮੀਟਰ ਅੱਗੇ ਖਿਆਲਾ ਕਲਾਂ ਮਲਵਈ ਸਟੋਰ ਆਉਂਦਾ ਹੈ। ਆਓ, ਅਸੀਂ ਤੁਹਾਨੂੰ ਉਡੀਕਦੇ ਹਾਂ ਤੇ ਤੁਹਾਡੇ ਲਈ ਵੱਖ-ਵੱਖ ਕਿਸਮ ਦਾ ਸਮਾਨ, ਗੁੜ, ਸ਼ੱਕਰ, ਘਿਓ, ਹਲਦੀ, ਮਿਰਚ, ਮਸਾਲਾ, ਸਾਰਾ ਕੁਝ, ਤੇਲ, ਬਦਾਮ, ਨਾਰੀਅਲ ਤੁਹਾਡੇ ਲਈ ਤਿਆਰ ਕਰਦੇ ਹਾਂ। ਸਤਿ ਸ਼੍ਰੀ ਅਕਾਲ।